ਇਹ ਇਹ ਚੀਜ਼ਾਂ ਦੇ ਲਈ ਨਾ ਤਾਂ ਅੱਜ ਦੀ ਪ੍ਰੈਸ ਵਾਰਤਾ ਬੁਲਾਈ ਗਈ ਹੈ, ਨਾ ਇਹ ਪ੍ਰੈਸ ਵਾਰਤਾ ਦਾ ਮੁੱਦਾ ਸੀ।
ਟਿਕਟ ਮਿਲਣ ਤੋਂ ਬਾਅਦ, ਜਿੱਤਣ ਤੋਂ ਬਾਅਦ ਸਾਨੂੰ ਨਜ਼ਰ ਸਾਨੂੰ ਵੀ ਨਹੀਂ ਮਿਲਦੇ, ਲੋਕਾਂ ਨੂੰ ਤਾਂ ਕੀ ਮਿਲਣਾ ਉਹਨਾਂ ਨੇ। ਮੈਡਮ, ਇਹ ਸਮਿਤੀ ਹੁਣੀ ਕਿਉਂ ਯਾਦ ਆਈ? ਮਤਲਬ ਕਿ ਇਲੈਕਸ਼ਨ ਸਿਰ ਤੇ ਆ, ਤੁਸੀਂ ਵੀ
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਇਲੈਕਸ਼ਨ ਲੜਨਾ ਚਾਹੁੰਦੇ ਹੋ, ਕਈ ਵਾਰੀ ਤੁਸੀਂ ਦਾਅਵਾ ਵੀ ਕਰ ਚੁੱਕੇ ਹੋ ਵੀ ਹਾਂ ਮੈਂ BJP ਦੀ ਟਿਕਟ ਦੀ ਦਾਅਵੇਦਾਰ ਹੈਗੀ ਹਾਂ, ਫਿਰ ਇਹ ਵਿਕਾਸ ਸਮਿਤੀ ਹੁਣੀ ਕਿਉਂ ਯਾਦ ਆਈ?
ਨਹੀਂ,
ਜਦੋਂ ਇਲੈਕਸ਼ਨ ਹੋ ਗਏ ਲੋਕ ਸਭਾ ਦੇ, ਉਸ ਤੋਂ ਬਾਅਦ ਤੁਹਾਡੀ ਸਮਿਤੀ ਕੰਮ ਕਰੇਗੀ ਜਾਂ ਉਹ ਸਮਿਤੀ ਫਿਰ ਉਹ ਡੱਬਾ ਬੰਦ ਹੋ ਕੇ ਇੱਕ ਤਰਫ ਖਤਮ ਹੋ ਜਾਏਗੀ ਜਾਂ ਪਈ ਰਹਿ ਜਾਏਗੀ? ਲੋਕ ਸਭਾ ਚੁਣਾਵ ਸਿਰ ਤੇ ਆ। ਲੋਕ ਸਭਾ ਚੁਣਾਵ ਦੇ ਵਿੱਚ ਉਤਰਨ ਲਈ ਔਰ BJP ਦੀ ਟਿਕਟ ਲੈਣ ਲਈ BJP ਦੇ ਨੇਤਾ ਜਿਹੜੇ ਆ ਵੱਖ-ਵੱਖ ਤਰੀਕਿਆਂ ਦੇ ਵਿੱਚ ਲੋਕਾਂ ਦੇ ਵਿੱਚ ਜਾ ਰਹੇ ਆ। ਕੋਈ ਆਪਣਾ ਆਫਿਸ ਖੋਲ ਰਿਹਾ, ਕੋਈ ਆਪਣਾ ਮੰਚ ਬਣਾ ਰਿਹਾ। ਸਾਰੇ ਇੱਕ ਤਰ੍ਹਾਂ ਦੀ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਚੰਡੀਗੜ੍ਹ ਦੇ ਜਿਹੜੇ ਨੁਮਾਇੰਦੇ ਆ ਸਿਰਫ ਉਹੀ ਬਣ ਸਕਦੇ ਨੇ। BJP ਦੀ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ BJP ਦੀ ਜਿਹੜੀ ਲੜਾਈ ਆ ਉਹ ਸੜਕਾਂ ਤੇ ਆ ਗਈ ਆ। ਸਾਡੇ ਨਾਲ ਮੈਡਮ ਹੈ। ਮੈਡਮ, ਕੀ ਨਾਂ ਹੈ?
ਮੈਂ ਡਾਕਟਰ sandeepsandhu,
ਮੈਡਮ ਸੰਦੀਪ ਸੰਧੂ ਹੈ। ਮੈਡਮ ਨੇ ਵੀ ਇੱਕ ਵਿਕਾਸ ਮੰਚ ਬਣਾਇਆ, ਮੇਰਾ ਖਿਆਲ ਹੁਣੀ ਲੇਟੈਸਟ ਬਣਿਆ ਸ਼ਾਇਦ। ਤੇ ਮੈਡਮ,
ਚੰਡੀਗੜ੍ਹ ਚੰਡੀਗੜ੍ਹ ਵਿਕਾਸ ਸਮਿਤੀ।
ਚੰਡੀਗੜ੍ਹ ਵਿਕਾਸ ਸਮਿਤੀ ਕੀ ਕੰਮ ਕਰੇਗੀ ਇਹ?
ਚੰਡੀਗੜ੍ਹ ਵਿਕਾਸ ਸਮਿਤੀ ਕੰਮ ਕਰੇਗੀ। ਕੰਮ ਤਾਂ ਦੇਖੋ ਪਹਿਲਾਂ ਤੋਂ ਹੁੰਦੇ ਆ ਰਹੇ ਆ। ਜਿੰਨੇ ਵੀ ਲੋਕ ਚੰਡੀਗੜ੍ਹ ਵਿਕਾਸ ਸਮਿਤੀ ਨਾਲ ਜੁੜੇ ਆ, ਜਿੰਨੇ ਵੀ ਇਹਦੇ ਸਦੱਸਿਆ ਆ, ਪਿਛਲੇ ਬਹੁਤ ਸਾਲਾਂ ਤੋਂ ਸਾਰੇ ਹੀ ਮੈਂਬਰ ਚੰਡੀਗੜ੍ਹ ਦੀ ਬਿਹਤਰੀ ਲਈ, ਸਮਾਜ ਦੀ ਸੇਵਾ ਲਈ ਕੰਮ ਕਰਦੇ ਆ ਰਹੇ ਹੈ। ਸੋ ਲਾਈਕ ਮਾਈਂਡਡ ਲੋਕ ਜੋ ਚੰਡੀਗੜ੍ਹ ਦੀ ਬਿਹਤਰੀ ਲਈ ਕੁਝ ਕਰਨਾ ਚਾਹੁੰਦੇ ਆ, ਉਹ ਸਾਰਿਆਂ ਨੇ ਜੁੜ ਕੇ ਇੱਕ ਮੰਚ ਗਠਿਤ ਕੀਤਾ, ਜਿਸ ਮੰਚ ਦੇ ਤਹਿਤ ਆਉਣ ਵਾਲੇ ਸਮੇਂ 'ਚ ਲੋਕਾਂ ਦੇ ਵੈਲਫੇਅਰ ਲਈ, ਚੰਡੀਗੜ੍ਹ ਦੀ ਸੇਵਾ ਲਈ ਕੰਮ ਕੀਤੇ ਜਾਣਗੇ।
ਮੈਡਮ, ਇਹ ਸਮਿਤੀ ਹੁਣੀ ਕਿਉਂ ਯਾਦ ਆਈ? ਮਤਲਬ ਕਿ ਇਲੈਕਸ਼ਨ ਸਿਰ ਤੇ ਆ, ਤੁਸੀਂ ਵੀ ਇਲੈਕਸ਼ਨ ਲੜਨਾ ਚਾਹੁੰਦੇ ਹੋ, ਕਈ ਵਾਰੀ ਤੁਸੀਂ ਦਾਅਵਾ ਵੀ ਕਰ ਚੁੱਕੇ ਹੋ ਵੀ ਹਾਂ ਮੈਂ BJP ਦੀ ਟਿਕਟ ਦੀ ਦਾਅਵੇਦਾਰ ਹੈਗੀ ਹਾਂ, ਫਿਰ ਇਹ ਵਿਕਾਸ ਸਮਿਤੀ ਹੁਣੀ ਕਿਉਂ ਯਾਦ ਆਈ?
ਨਹੀਂ, ਇਹ ਵਿਕਾਸ ਸਮਿਤੀ ਹੁਣੇ ਨਹੀਂ ਯਾਦ ਆਈ। ਪਿਛਲੇ ਜਿਹੜੇ ਮੈਂਬਰ ਸਾਡੇ ਹੈਗੇ ਉਹ ਬਹੁਤ ਚਾਲੀ ਚਾਲੀ ਸਾਲਾਂ ਤੋਂ ਕੰਮ ਕਰ ਰਹੇ ਆ, ਮੈਂ ਪਿਛਲੇ ਪੰਦਰਾਂ ਸਾਲ ਤੋਂ ਕੰਮ ਕਰ ਰਹੀ ਹਾਂ, ਲੇਕਿਨ ਅਲੱਗ-ਅਲੱਗ ਖਿੰਡੇ ਹੋਏ ਕੰਮ ਨੂੰ ਇਕੱਤਰਿਤ ਕਰਨ ਲਈ ਇੱਕ ਮੰਚ ਦੀ ਲੋੜ ਸੀ, ਜਿਸ ਮੰਚ ਦੇ ਬੈਨਰ ਹੇਠ ਇਹ ਕੰਮ ਇੱਕ ਦਿਸ਼ਾ ਵੱਲ ਚੱਲਣ।
ਇੱਕ ਇੱਕ ਛੋਟੇ ਛੋਟੇ ਬੂੰਦ ਨਾਲ ਘੜਾ ਭਰਦਾ ਤਾਂ ਘੜਾ ਭਰਨ ਲਈ ਸਾਰੀਆਂ ਬੂੰਦਾਂ ਨੂੰ ਇੱਕ ਮੰਚ ਤੇ ਇਕੱਠਾ ਕਰਨਾ ਜ਼ਰੂਰੀ ਸੀ। ਸੋ ਅਲੱਗ-ਅਲੱਗ ਦਿਸ਼ਾ 'ਚ ਛੋਟਾ-ਛੋਟਾ ਕੰਮ ਕਰਨ ਦੀ ਬਜਾਏ ਜਦੋਂ ਇਕੱਠੇ ਹੋ ਕੇ ਕੰਮ ਕਰੀਏ ਤਾਂ ਉਹਦੀ ਇੱਕ ਦਿਸ਼ਾ ਵੀ ਵਧੀਆ ਬਣਦੀ ਹੈ ਤੇ ਕੰਮਾਂ 'ਚ ਜ਼ੋਰ ਵੀ ਆਉਂਦਾ ਤੇ ਕੰਮ ਸਹੀ ਰਸਤੇ ਤੇ ਚੱਲਦੇ ਨੇ।
ਮੈਡਮ, ਇਹ ਚੀਜ਼ਾਂ ਉਹਨਾਂ ਬੰਦਿਆਂ ਨੂੰ ਹੀ ਕਿਉਂ ਯਾਦ ਆ ਰਹੀਆਂ ਜਿਹੜੇ ਕਿ BJP ਦੇ ਟਿਕਟ ਦੇ ਦਾਅਵੇਦਾਰ ਹੈਗੇ ਆ? ਉਹੀ ਲੋਕ ਇਹ ਕੰਮ ਕਿਉਂ ਕਰ ਰਹੇ ਆ? ਬਾਕੀ ਵੀ ਇਸ ਸਮਾਜ 'ਚ ਬਹੁਤ ਲੋਕ ਹੈਗੇ ਆ ਜਿਹੜੇ ਇਸ ਤਰ੍ਹਾਂ ਦਾ ਕੰਮ ਕਰ ਸਕਦੇ ਨੇ।
ਮੈਂ ਤਾਂ BJP ਦੇ ਵਿੱਚ ਨਾ ਕੋਈ ਅਹੁਦੇਦਾਰ ਹਾਂ, ਨਾ ਪਾਰਟੀ ਦੇ ਵਿੱਚ ਮੇਰੇ ਕੋਲ ਕੋਈ ਪੋਜੀਸ਼ਨ ਹੈ। ਮੈਂ ਤਾਂ ਇੱਕ ਆਮ ਕਾਰਜਕਰਤਾ, ਹਮੇਸ਼ਾ ਤੋਂ ਸਮਾਜ ਦੀ ਹਮੇਸ਼ਾ, ਮੈਂ ਗੱਲ ਪੂਰੀ ਕਰਾਂ ਜੀ ਆਪਣੀ।
ਤੁਸੀਂ ਟਿਕਟ ਦੇ ਦਾਅਵੇਦਾਰ ਹੋ? ਜੀ ਜੀ
ਹਮੇਸ਼ਾ ਤੋਂ ਕੰਮ ਕਰਦੇ ਆ ਰਹੇ ਹਾਂ, ਚੰਡੀਗੜ੍ਹ ਦੇ ਵਿਕਾਸ ਲਈ ਕੰਮ ਕਰਦੇ ਆ ਰਹੇ ਹਾਂ, ਸੇਵਾ ਦੇ ਕੰਮ ਕਰਦੇ ਆ ਰਹੇ ਹਾਂ। ਜੋ ਮੇਰਾ ਪ੍ਰੋਫੈਸ਼ਨ ਹੈ, ਮੈਂ ਪ੍ਰੋਫੈਸਰ ਹਾਂ।
ਜੀ
ਹਮੇਸ਼ਾ ਤੋਂ ਹੀ ਸਮਾਜ ਨਿਰਮਾਣ ਦਾ ਕੰਮ ਜੋ ਹੈ ਉਹ ਸਮਾਜ ਨੇ ਟੀਚਰਾਂ ਦੇ ਜ਼ਿੰਮੇ, ਪ੍ਰੋਫੈਸਰਾਂ ਦੇ ਜ਼ਿੰਮੇ ਲਾਇਆ। ਸਮਾਜ ਸੇਵਾ ਦਾ, ਸਮਾਜ ਨਿਰਮਾਣ ਦਾ ਕੰਮ ਕਰਦੇ ਆ ਰਹੇ ਹਾਂ। ਜਿਹੜੀ ਇਹ ਗੱਲ ਤੁਸੀਂ ਕਰ ਰਹੇ ਹੋ ਕਿ ਲੀਡਰਾਂ ਦੇ ਵਿੱਚ ਹੋੜ ਲੱਗ ਗਈ ਹੈ, ਲੀਡਰ ਦੌੜ ਰਹੇ ਹੈ, ਤਾਂ ਲੀਡਰ ਤਾਂ ਮੈਂ ਆਪਣੇ ਆਪ ਨੂੰ ਕਹਿ ਹੀ ਨਹੀਂ ਰਹੀ।
ਬਿਲਕੁਲ
ਮੈਂ ਕਿੱਥੇ ਕਿੱਥੇ ਕਿਹਾ ਕਿ ਮੈਂ ਲੀਡਰ ਹਾਂ?
ਜੀ।
ਮੈਂ ਤਾਂ ਵਰਕਰ ਹਾਂ। ਮੈਂ ਤਾਂ ਧਰਤੀ ਨਾਲ ਜੁੜ ਕੇ ਧਰਤੀ ਦੀ ਸੇਵਾ ਕਰਨ ਲਈ ਕੰਮ ਕਰ ਰਹੀ ਹਾਂ। ਤਾਂ
ਮੈਡਮ, ਸਾਰੇ ਹੀ ਇਦਾਂ ਕਹਿ ਰਹੇ ਆ, ਜਿੰਨੇ ਜਿੰਨੇ ਨਾਲ ਮੇਰੀ ਗੱਲ ਹੋਈ ਹੈ ਉਹ ਸਾਰੇ ਇਹੀ ਕਹਿ ਰਹੇ ਆ ਵੀ ਅਸੀਂ ਸੇਵਾ ਕਰਨ ਲਈ ਉਤਰੇ ਆ, ਅਸੀਂ ਲੋਕਾਂ ਦੀ। ਉਹ ਪਤਾ ਨਹੀਂ ਟਿਕਟ ਮਿਲਣ ਤੋਂ ਬਾਅਦ, ਜਿੱਤਣ ਤੋਂ ਬਾਅਦ ਸਾਨੂੰ ਨਜ਼ਰ ਸਾਨੂੰ ਵੀ ਨਹੀਂ ਮਿਲਦੇ, ਲੋਕਾਂ ਨੂੰ ਤਾਂ ਕੀ ਮਿਲਣਾ ਉਹਨਾਂ ਨੇ।
ਤੇ ਮੈਂ ਮੈਂ ਤਾਂ ਇਸ ਗੱਲ ਨੂੰ ਕਲੀਅਰ ਹੀ ਕਰਤਾ, ਜੇ ਮੈਂ ਲੀਡਰ ਹੁੰਦੀ ਤਾਂ ਮੇਰੇ ਕੋਲ ਕੋਈ ਨਾ ਕੋਈ ਅਹੁਦਾ ਹੋਣਾ ਸੀ। ਮੇਰੇ ਕੋਲ ਕਿਹੜਾ ਅਹੁਦਾ, ਤੁਸੀਂ ਦੱਸ ਦਿਓ।
ਅੱਛਾ, ਮੈਂ ਇਹ ਕਹਿ ਰਿਹਾ ਸੀ, ਤੁਸੀਂ ਪਾਰਟੀ ਉਮੀਦਵਾਰ ਹੋ ਜਾਂ ਨਹੀਂ ਹੋ? ਤੁਸੀਂ ਟਿਕਟ ਦੇ ਦਾਅਵੇਦਾਰ ਹੋ ਜਾਂ ਨਹੀਂ?
ਇਹ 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 ਚੀਜ਼ਾਂ ਦੇ ਲਈ ਨਾ ਤਾਂ ਅੱਜ ਦੀ ਪ੍ਰੈਸ ਵਾਰਤਾ ਬੁਲਾਈ ਗਈ ਹੈ, ਨਾ ਇਹ ਪ੍ਰੈਸ ਵਾਰਤਾ ਦਾ ਮੁੱਦਾ ਸੀ। ਅੱਜ ਦਾ ਮੁੱਦਾ ਚੰਡੀਗੜ੍ਹ ਵਿਕਾਸ ਸਮਿਤੀ ਦੇ ਗਠਨ ਤੋਂ ਬਾਅਦ ਚੰਡੀਗੜ੍ਹ ਵਿਕਾਸ ਸਮਿਤੀ ਕੀ ਕੰਮ ਕਰੇਗੀ, ਇਹ ਵਾਰਤਾ ਸਿਰਫ ਉਹਦੇ ਲਈ ਬੁਲਾਈ ਗਈ ਹੈ। ਤਾਂ ਆਪਾਂ ਵਾਰਤਾ ਨੂੰ ਜਿਹੜਾ ਮੇਨ ਮੁੱਦਾ ਉਹਦੇ ਤੇ ਡਿਸਕਸ ਡਿਸਕਸ਼ਨ ਨੂੰ ਫੋਕਸ ਕਰੀਏ ਤਾਂ ਜ਼ਿਆਦਾ ਬਿਹਤਰ ਹੈ।
ਅੱਛਾ ਮੈਡਮ, ਜਦੀ BJP ਤੁਹਾਨੂੰ ਟਿਕਟ ਦਿੰਦੀ ਆ ਤਾਂ ਤੁਸੀਂ ਇਲੈਕਸ਼ਨ ਲੜਨ ਲਈ ਤਿਆਰ ਹੋ?
ਇਹ ਗੱਲਾਂ ਅੱਜ ਕਰਨ ਦੀਆਂ ਹੀ ਹੈ ਨਹੀਂ। ਮੈਂ ਫੇਰ ਦੁਬਾਰਾ ਉਸੇ ਗੱਲ ਤੇ ਆਉਂਦੀ ਹਾਂ ਕਿ ਜਿਸ ਏਜੰਡੇ ਦੇ ਤਹਿਤ ਚੰਡੀਗੜ੍ਹ ਵਿਕਾਸ ਸਮਿਤੀ ਦਾ ਗਠਨ ਹੋਇਆ ਹੈ, ਜੋ ਏਜੰਡਾ ਅਸੀਂ ਇੱਕ ਮਹੀਨੇ ਦਾ ਦਿੱਤਾ ਹੈ, ਅਸੀਂ ਉਹਦੇ ਤੇ ਗੱਲ ਕਰਨ ਲਈ ਇਕੱਤਰਿਤ ਹੋਏ ਹਾਂ। ਇਹ ਟਿਕਟ ਮਿਲਣੀ ਨਾ ਮਿਲਣੇ, BJP ਅੱਜ ਕੱਲ੍ਹ ਇਹ ਸਮਾਂ ਦੱਸੇਗਾ। ਬਹੁਤ ਸਾਰੀਆਂ ਸਮਾਂ ਜਿਹੜੀਆਂ ਹੈ ਨਾ, ਸਮੇਂ ਦੇ ਕੁੱਖ 'ਚ ਪਈਆਂ ਰਹਿਣ ਤਾਂ ਉਹ ਬਿਹਤਰ ਹੁੰਦੀਆਂ। ਸਾਰੀਆਂ ਪਰਤਾਂ ਇੱਕੋ ਦਿਨ ਖੋਲ੍ਹ ਦੇਣੀਆਂ, ਇੱਕੋ ਦਿਨ ਹੋ ਜਾਣਾ ਕੋਈ ਜ਼ਰੂਰੀ ਨਹੀਂ ਹੁੰਦਾ। ਸਮੇਂ ਸਿਰ ਜੋ ਆਦੇਸ਼ ਲੋਕਾਂ ਦਾ, ਜੋ ਆਦੇਸ਼ ਸੰਗਠਨ ਦਾ, ਜੋ ਆਦੇਸ਼ ਸਮਿਤੀ ਦਾ, ਜੋ ਕਲਮ ਦੀ ਤਾਕਤ ਨਾਲ ਚੰਡੀਗੜ੍ਹ ਦੀ ਬਿਹਤਰੀ ਲਈ ਕੰਮ ਹੋ ਸਕਦੇ, ਉਹ ਜ਼ਰੂਰ ਕਰਾਂਗੇ।
ਮੈਡਮ, ਇਹ ਮੈਂ ਉਹੀ ਗੱਲ ਤੇ ਫੇਰ ਆਨਾ, ਇਹ ਬਿਹਤਰੀ ਅੱਜ ਹੀ ਕਿਉਂ ਯਾਦ ਆ ਰਹੀ ਹੈ?
ਨਹੀਂ, ਇਹ ਬਿਹਤਰੀ ਇਹ ਬਿਹਤਰੀ ਅੱਜ ਨਹੀਂ, ਇਹ ਚੰਡੀਗੜ੍ਹ ਦੀ ਬਿਹਤਰੀ ਅੱਜ ਨਹੀਂ ਯਾਦ ਆ ਰਹੀ।
ਇਹ ਪਹਿਲੇ ਪਹਿਲੇ ਕਿਉਂ ਨਹੀਂ ਯਾਦ ਆ ਰਹੀ?
ਤੁਸੀਂ ਸਾਡਾ ਪੁਰਾਣਾ ਸਭ ਦਾ ਰਿਕਾਰਡ ਚੈੱਕ ਕਰ ਸਕਦੇ ਹੋ, ਜਿੰਨੇ ਵੀ ਮੈਂਬਰ ਸਾਹਿਬਾਨ ਹੈ ਸਭ ਚੰਡੀਗੜ੍ਹ ਦੀ ਬਿਹਤਰੀ ਲਈ ਚਾਲੀ ਚਾਲੀ ਸਾਲਾਂ ਤੋਂ ਕੰਮ ਕਰ ਰਹੇ ਆ। ਲੇਕਿਨ ਜੇ ਅਸੀਂ ਵੋਕਲ ਹੋ ਕੇ ਇੱਕ ਸੰਗਠਨ ਦੇ ਉੱਤੇ ਇਕੱਠੇ ਹੋ ਗਏ, ਅਲੱਗ-ਅਲੱਗ ਵਰਗਾਂ ਤੋਂ, ਅਲੱਗ-ਅਲੱਗ ਧਰਮਾਂ ਤੋਂ, ਅਲੱਗ-ਅਲੱਗ ਖੇਤਰ ਦੇ ਲੋਕ, ਅਲੱਗ-ਅਲੱਗ ਐਕਸਪੀਰੀਅੰਸ ਦੇ ਲੋਕ, ਅਸੀਂ ਇਕੱਠੇ ਹੋ ਕੇ ਚੰਡੀਗੜ੍ਹ ਲਈ ਕੁਝ ਕਰਨਾ ਚਾਹੁੰਦੇ, ਤਾਂ ਇਹਦੇ 'ਚ ਮੈਨੂੰ ਨਹੀਂ ਲੱਗਦਾ ਕੋਈ ਦਿੱਕਤ ਹੈ। ਤੇ ਇਹ ਅੱਜ ਨਹੀਂ ਯਾਦ ਆ ਰਹੀ, ਇਹ ਸਭ ਲੋਕ ਪਿਛਲੇ ਚਾਲੀ ਚਾਲੀ ਸਾਲਾਂ ਤੋਂ ਕੰਮ ਕਰ ਰਹੇ ਆ।
ਅੱਛਾ ਚਲੋ, ਮੈਂ ਇਹਨੂੰ ਹੋਰ ਦੂਜੇ ਤਰੀਕੇ ਨਾਲ ਪੁੱਛਦਾ, ਜਦੋਂ ਇਲੈਕਸ਼ਨ ਹੋ ਗਏ ਲੋਕ ਸਭਾ ਦੇ, ਉਸ ਤੋਂ ਬਾਅਦ ਤੁਹਾਡੀ ਸਮਿਤੀ ਕੰਮ ਕਰੇਗੀ ਜਾਂ ਉਹ ਸਮਿਤੀ ਫਿਰ ਉਹ ਡੱਬਾ ਬੰਦ ਹੋ ਕੇ ਇੱਕ ਤਰਫ ਖਤਮ ਹੋ ਜਾਏਗੀ ਜਾਂ ਪਈ ਰਹਿ ਜਾਏਗੀ?
ਚੰਡੀਗੜ੍ਹ ਵਿਕਾਸ ਸਮਿਤੀ ਅੱਜ ਵੀ ਕੰਮ ਕਰ ਰਹੀ ਹੈ। ਚੰਡੀਗੜ੍ਹ ਵਿਕਾਸ ਸਮਿਤੀ ਦੇ ਮੈਂਬਰ ਪਿਛਲੇ ਵੀਹ ਵੀਹ ਤੀਹ ਤੀਹ ਸਾਲਾਂ ਤੋਂ, ਚਾਲੀ ਸਾਲਾਂ ਤੋਂ ਵੀ ਕੰਮ ਕਰ ਰਹੇ ਸੀ ਤੇ ਆਉਣ ਵਾਲੇ ਸਮੇਂ 'ਚ ਮੈਂ ਬੀਇੰਗ ਅ ਯੂਥ ਹਮੇਸ਼ਾ ਕੰਮ ਕਰਦੀ ਰਹਾਂਗੀ ਚੰਡੀਗੜ੍ਹ ਦੀ ਬਿਹਤਰੀ ਦੇ ਲਈ। ਚੰਡੀਗੜ੍ਹ ਵਿਕਾਸ ਸਮਿਤੀ ਹਮੇਸ਼ਾ ਕੰਮ ਕਰਦੀ ਰਹੇਗੀ।
ਚਲੋ ਠੀਕ।
सर, एक बात आपको मैं जोड़ दूं।
ਇਹ ਮੈਡਮ ਸੰਧੂ ਸਾਹਿਬ ਸੀ ਜਿਹੜੇ ਕਿ ਇਲੈਕਸ਼ਨ ਲੜਨਾ ਚਾਹੁੰਦੇ ਆ ਚੰਡੀਗੜ੍ਹ ਤੋਂ ਔਰ ਚੰਡੀਗੜ੍ਹ BJP ਦੇ ਜਿਹੜੇ ਆ ਉਮੀਦਵਾਰ ਦੀ ਟਿਕਟ ਦੀ ਮਤਲਬ ਕੋਸ਼ਿਸ਼ 'ਚ ਹੈਗੇ ਆ, ਦਾਅਵੇਦਾਰ ਹੈਗੇ ਆ ਟਿਕਟ ਲਈ, ਔਰ ਇਹਨਾਂ ਨੇ ਚੰਡੀਗੜ੍ਹ ਵਿਕਾਸ ਸਮਿਤੀ ਦਾ ਗਠਨ ਕੀਤਾ, ਇੱਕ ਹਫ਼ਤਾ ਪਹਿਲੇ ਹੀ ਕੀਤਾ, ਔਰ ਉਹਨਾਂ ਦਾ ਦਾਅਵਾ ਹੈਗਾ ਕਿ ਇਹ ਚੰਡੀਗੜ੍ਹ ਦੀ ਬਿਹਤਰੀ ਲਈ ਇਹ ਸਮਿਤੀ ਜਿਹੜਾ ਉਹ ਕੰਮ ਕਰਦੀ ਰਹੇਗੀ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ Dainik Savera ਟੀਵੀ ਲਈ ਚੰਡੀਗੜ੍ਹ ਤੋਂ।